ਤਿੰਨ ਬੰਦੇ ਆਏ, ਗਨ ਪੁਆਇੰਟ ਤੇ ਆ ਕੇ ਮੇਰਾ ਉਹਨਾਂ ਨੇ ਗੱਲਾ ਗੁੱਲਾ ਦੋਨੋਂ ਪੇਟੀ ਪੂਟੀ ਫਰੋਲੀ ਹੈ। ਗਨ ਪੁਆਇੰਟ ਤੇ ਮੈਨੂੰ ਪੁੱਛਿਆ ਕੈਮਰੇ ਵਗੈਰਾ ਮੇਰੇ ਕਿੱਥੇ, ਡੀਵੀਆਰ ਵਗੈਰਾ ਕਿੱਥੇ, ਉਹ ਕਢਾਇਆ ਉਹਨਾਂ ਨੇ।
ਮੈਨੂੰ ਲੈ ਕੇ ਗਨ ਪੁਆਇੰਟ ਤੇ ਮੇਰੀ ਚੈਨੀ ਲਾਹ ਲਈ, ਮੇਰੀ ਡਾਇਮੰਡ ਦੀ ਮੁੰਦਰੀਆਂ ਸੀ ਦੋ, ਡੇਢ ਲੱਖ ਰੁਪਏ ਕੈਸ਼ ਸੀ, ਬਾਕੀ ਹੋਰ ਸਮਾਨ ਸੀ।
ਮੈਂ ਆਪਣੇ ਦੁਕਾਨ ਤੇ ਬਿੱਲ ਬਣਾਉਂਦਾ ਪਿਆ ਸੀ, ਸਡਨਲੀ ਤਿੰਨ ਬੰਦੇ ਆਏ, ਗਨ ਪੁਆਇੰਟ ਤੇ ਆ ਕੇ ਮੇਰਾ ਉਹਨਾਂ ਨੇ ਗੱਲਾ ਗੁੱਲਾ ਦੋਨੋਂ ਪੇਟੀ ਪੂਟੀ ਫਰੋਲੀ ਹੈ। ਗਨ ਪੁਆਇੰਟ ਤੇ ਮੈਨੂੰ ਪੁੱਛਿਆ ਕੈਮਰੇ ਵਗੈਰਾ ਮੇਰੇ ਕਿੱਥੇ, ਡੀਵੀਆਰ ਵਗੈਰਾ ਕਿੱਥੇ, ਉਹ ਕਢਾਇਆ ਉਹਨਾਂ ਨੇ, ਦੌੜੇ ਪਏ। ਇਹ ਚੀਜ਼।
ਤੇ ਗੱਲ ਗੱਲ ਕਰੀਏ ਨੁਕਸਾਨ ਦੀ ਤੇ ਕਿੰਨਾ ਕੁ ਨੁਕਸਾਨ ਹੈ?
ਸਰ, ਨੁਕਸਾਨ ਦਾ ਅੰਦਾਜ਼ਾ ਹਜੇ ਨਹੀਂ ਲਾਇਆ ਜਾ ਸਕਦਾ, ਦੇਖ ਕੇ ਪਤਾ ਲੱਗਦਾ।
ਕੈਸ਼?
ਥੋੜਾ ਬਹੁਤਾ ਕੈਸ਼ ਸੀਗਾ, ਥੋੜਾ ਬਹੁਤਾ ਸਮਾਨ ਸੀਗਾ, ਉਹ ਅੰਦਾਜ਼ਾ ਦੇਖ ਕੇ ਹੀ ਲਾਇਆ ਜਾ ਸਕਦਾ, ਇਦਾਂ ਨਹੀਂ ਪਤਾ ਲੱਗਦਾ।
ਕੈਸ਼ ਨੁਕਸਾਨ ਕਿੰਨਾ ਕੁ ਹੈ?
ਕੋਈ ਅੰਦਾਜ਼ਾ ਨਹੀਂ ਸ਼ਾਹੀ, ਸੁਨਿਆਰਿਆਂ ਗੱਲਾਂ ਤੁਹਾਨੂੰ ਪਤਾ ਪਿਆ ਹੁੰਦਾ ਵਾ, ਕੋਈ ਹਿਸਾਬ ਤੇ ਹੁੰਦਾ ਨਹੀਂ ਰਬੜ ਤੇ। ਇਹ ਹੈ ਕਿ ਅੰਦਾਜ਼ਾ ਹੁਣ ਲਾ ਕੇ ਕਿੰਨੀ ਕਿੰਨੀ ਕੀ ਪੇਮੈਂਟ ਆਈ ਦੀ, ਉਸ ਹਿਸਾਬ ਨਾਲ ਹੀ ਪਤਾ ਲੱਗਦਾ।
ਕੀ ਹੁਣ ਪਤਾ?
ਅੱਠ ਵੱਜ ਕੇ ਚਾਲੀ ਕੁ ਵਜੇ ਫੋਨ ਆਇਆ ਸੀ ਇੱਦਾਂ ਕਰਕੇ ਥਾਣੇ ਦੇ ਅਗਲੇ ਪਾਸੇ ਜਿਹੜੀ ਜਦੋਂ ਮੋੜ ਦੇ ਮੋੜ ਬੱਸ ਸਟੈਂਡ ਦੇ ਸਾਹਮਣੇ ਖੋਹ ਹੋ ਗਈ ਹੈ ਗਨ ਪੁਆਇੰਟ ਤੇ। ਮੌਕੇ ਦੇਖਿਆ ਜਾ ਕੇ ਉਹਦੀ ਅਤੁਲ ਕੁਮਾਰ ਸੀ ਦੁਕਾਨ ਦਾ ਮਾਲਕ, ਉਹਨੇ ਦੱਸਿਆ ਵੀ ਮੇਰੀ ਚੈਨੀ ਖੋਹ ਕੇ ਲੈ ਤਿੰਨ ਮੁੰਡੇ ਮੋਟਰਸਾਈਕਲ ਤੇ ਆਏ ਸੀ ਸਪਲੈਂਡਰ ਤੇ, ਮੈਨੂੰ ਲੈ ਕੇ ਗਨ ਪੁਆਇੰਟ ਤੇ ਮੇਰੀ ਚੈਨੀ ਲਾਹ ਲਈ, ਮੇਰੀ ਡਾਇਮੰਡ ਦੀ ਮੁੰਦਰੀਆਂ ਸੀ ਦੋ, ਡੇਢ ਲੱਖ ਰੁਪਏ ਕੈਸ਼ ਸੀ, ਬਾਕੀ ਹੋਰ ਸਮਾਨ ਸੀ ਤੇ ਨਾਲ ਹੀ ਡੀਵੀਆਰ ਵਗੈਰਾ ਨਾਲ ਲਾ ਕੇ ਲੈ ਗਏ। ਕੇਸ ਰਜਿਸਟਰ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਹੈ, ਜਲਦੀ ਦੋਸ਼ੀ ਫੜ ਲਏ ਜਾਣਗੇ।
ਤਿੰਨ ਬੰਦੇ ਆਏ, ਗਨ ਪੁਆਇੰਟ ਤੇ ਆ ਕੇ ਮੇਰਾ ਉਹਨਾਂ ਨੇ ਗੱਲਾ ਗੁੱਲਾ ਦੋਨੋਂ ਪੇਟੀ ਪੂਟੀ ਫਰੋਲੀ ਹੈ। ਗਨ ਪੁਆਇੰਟ ਤੇ ਮੈਨੂੰ ਪੁੱਛਿਆ ਕੈਮਰੇ ਵਗੈਰਾ ਮੇਰੇ ਕਿੱਥੇ, ਡੀਵੀਆਰ ਵਗੈਰਾ ਕਿੱਥੇ, ਉਹ ਕਢਾਇਆ ਉਹਨਾਂ ਨੇ।
ਮੈਨੂੰ ਲੈ ਕੇ ਗਨ ਪੁਆਇੰਟ ਤੇ ਮੇਰੀ ਚੈਨੀ ਲਾਹ ਲਈ, ਮੇਰੀ ਡਾਇਮੰਡ ਦੀ ਮੁੰਦਰੀਆਂ ਸੀ ਦੋ, ਡੇਢ ਲੱਖ ਰੁਪਏ ਕੈਸ਼ ਸੀ, ਬਾਕੀ ਹੋਰ ਸਮਾਨ ਸੀ।
ਮੈਂ ਆਪਣੇ ਦੁਕਾਨ ਤੇ ਬਿੱਲ ਬਣਾਉਂਦਾ ਪਿਆ ਸੀ, ਸਡਨਲੀ ਤਿੰਨ ਬੰਦੇ ਆਏ, ਗਨ ਪੁਆਇੰਟ ਤੇ ਆ ਕੇ ਮੇਰਾ ਉਹਨਾਂ ਨੇ ਗੱਲਾ ਗੁੱਲਾ ਦੋਨੋਂ ਪੇਟੀ ਪੂਟੀ ਫਰੋਲੀ ਹੈ। ਗਨ ਪੁਆਇੰਟ ਤੇ ਮੈਨੂੰ ਪੁੱਛਿਆ ਕੈਮਰੇ ਵਗੈਰਾ ਮੇਰੇ ਕਿੱਥੇ, ਡੀਵੀਆਰ ਵਗੈਰਾ ਕਿੱਥੇ, ਉਹ ਕਢਾਇਆ ਉਹਨਾਂ ਨੇ, ਦੌੜੇ ਪਏ। ਇਹ ਚੀਜ਼।
ਤੇ ਗੱਲ ਗੱਲ ਕਰੀਏ ਨੁਕਸਾਨ ਦੀ ਤੇ ਕਿੰਨਾ ਕੁ ਨੁਕਸਾਨ ਹੈ?
ਸਰ, ਨੁਕਸਾਨ ਦਾ ਅੰਦਾਜ਼ਾ ਹਜੇ ਨਹੀਂ ਲਾਇਆ ਜਾ ਸਕਦਾ, ਦੇਖ ਕੇ ਪਤਾ ਲੱਗਦਾ।
ਕੈਸ਼?
ਥੋੜਾ ਬਹੁਤਾ ਕੈਸ਼ ਸੀਗਾ, ਥੋੜਾ ਬਹੁਤਾ ਸਮਾਨ ਸੀਗਾ, ਉਹ ਅੰਦਾਜ਼ਾ ਦੇਖ ਕੇ ਹੀ ਲਾਇਆ ਜਾ ਸਕਦਾ, ਇਦਾਂ ਨਹੀਂ ਪਤਾ ਲੱਗਦਾ।
ਕੈਸ਼ ਨੁਕਸਾਨ ਕਿੰਨਾ ਕੁ ਹੈ?
ਕੋਈ ਅੰਦਾਜ਼ਾ ਨਹੀਂ ਸ਼ਾਹੀ, ਸੁਨਿਆਰਿਆਂ ਗੱਲਾਂ ਤੁਹਾਨੂੰ ਪਤਾ ਪਿਆ ਹੁੰਦਾ ਵਾ, ਕੋਈ ਹਿਸਾਬ ਤੇ ਹੁੰਦਾ ਨਹੀਂ ਰਬੜ ਤੇ। ਇਹ ਹੈ ਕਿ ਅੰਦਾਜ਼ਾ ਹੁਣ ਲਾ ਕੇ ਕਿੰਨੀ ਕਿੰਨੀ ਕੀ ਪੇਮੈਂਟ ਆਈ ਦੀ, ਉਸ ਹਿਸਾਬ ਨਾਲ ਹੀ ਪਤਾ ਲੱਗਦਾ।
ਕੀ ਹੁਣ ਪਤਾ?
ਅੱਠ ਵੱਜ ਕੇ ਚਾਲੀ ਕੁ ਵਜੇ ਫੋਨ ਆਇਆ ਸੀ ਇੱਦਾਂ ਕਰਕੇ ਥਾਣੇ ਦੇ ਅਗਲੇ ਪਾਸੇ ਜਿਹੜੀ ਜਦੋਂ ਮੋੜ ਦੇ ਮੋੜ ਬੱਸ ਸਟੈਂਡ ਦੇ ਸਾਹਮਣੇ ਖੋਹ ਹੋ ਗਈ ਹੈ ਗਨ ਪੁਆਇੰਟ ਤੇ। ਮੌਕੇ ਦੇਖਿਆ ਜਾ ਕੇ ਉਹਦੀ ਅਤੁਲ ਕੁਮਾਰ ਸੀ ਦੁਕਾਨ ਦਾ ਮਾਲਕ, ਉਹਨੇ ਦੱਸਿਆ ਵੀ ਮੇਰੀ ਚੈਨੀ ਖੋਹ ਕੇ ਲੈ ਤਿੰਨ ਮੁੰਡੇ ਮੋਟਰਸਾਈਕਲ ਤੇ ਆਏ ਸੀ ਸਪਲੈਂਡਰ ਤੇ, ਮੈਨੂੰ ਲੈ ਕੇ ਗਨ ਪੁਆਇੰਟ ਤੇ ਮੇਰੀ ਚੈਨੀ ਲਾਹ ਲਈ, ਮੇਰੀ ਡਾਇਮੰਡ ਦੀ ਮੁੰਦਰੀਆਂ ਸੀ ਦੋ, ਡੇਢ ਲੱਖ ਰੁਪਏ ਕੈਸ਼ ਸੀ, ਬਾਕੀ ਹੋਰ ਸਮਾਨ ਸੀ ਤੇ ਨਾਲ ਹੀ ਡੀਵੀਆਰ ਵਗੈਰਾ ਨਾਲ ਲਾ ਕੇ ਲੈ ਗਏ। ਕੇਸ ਰਜਿਸਟਰ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਹੈ, ਜਲਦੀ ਦੋਸ਼ੀ ਫੜ ਲਏ ਜਾਣਗੇ।
ਤਿੰਨ ਬੰਦੇ ਆਏ, ਗਨ ਪੁਆਇੰਟ ਤੇ ਆ ਕੇ ਮੇਰਾ ਉਹਨਾਂ ਨੇ ਗੱਲਾ ਗੁੱਲਾ ਦੋਨੋਂ ਪੇਟੀ ਪੂਟੀ ਫਰੋਲੀ ਹੈ। ਗਨ ਪੁਆਇੰਟ ਤੇ ਮੈਨੂੰ ਪੁੱਛਿਆ ਕੈਮਰੇ ਵਗੈਰਾ ਮੇਰੇ ਕਿੱਥੇ, ਡੀਵੀਆਰ ਵਗੈਰਾ ਕਿੱਥੇ, ਉਹ ਕਢਾਇਆ ਉਹਨਾਂ ਨੇ।
ਮੈਨੂੰ ਲੈ ਕੇ ਗਨ ਪੁਆਇੰਟ ਤੇ ਮੇਰੀ ਚੈਨੀ ਲਾਹ ਲਈ, ਮੇਰੀ ਡਾਇਮੰਡ ਦੀ ਮੁੰਦਰੀਆਂ ਸੀ ਦੋ, ਡੇਢ ਲੱਖ ਰੁਪਏ ਕੈਸ਼ ਸੀ, ਬਾਕੀ ਹੋਰ ਸਮਾਨ ਸੀ।
ਮੈਂ ਆਪਣੀ ਦੁਕਾਨ ਤੇ ਬਿੱਲ ਬਣਾਉਂਦਾ ਪਿਆ ਸੀ, ਸਡਨਲੀ ਤਿੰਨ ਬੰਦੇ ਆਏ, ਗਨ ਪੁਆਇੰਟ ਤੇ ਆ ਕੇ ਮੇਰਾ ਉਹਨਾਂ ਨੇ ਗੱਲਾ ਗੁੱਲਾ ਦੋਨੋਂ ਪੇਟੀ ਪੂਟੀ ਫਰੋਲੀ ਹੈ। ਗਨ ਪੁਆਇੰਟ ਤੇ ਮੈਨੂੰ ਪੁੱਛਿਆ ਕੈਮਰੇ ਵਗੈਰਾ ਮੇਰੇ ਕਿੱਥੇ, ਡੀਵੀਆਰ ਵਗੈਰਾ ਕਿੱਥੇ, ਉਹ ਕਢਾਇਆ ਉਹਨਾਂ ਨੇ, ਦੌੜੇ ਪਏ। ਇਹ ਚੀਜ਼।
ਤੇ ਗੱਲ ਗੱਲ ਕਰੀਏ ਨੁਕਸਾਨ ਦੀ ਤੇ ਕਿੰਨਾ ਕੁ ਨੁਕਸਾਨ ਹੈ?
ਸਰ, ਨੁਕਸਾਨ ਦਾ ਅੰਦਾਜ਼ਾ ਹਜੇ ਨਹੀਂ ਲਾਇਆ ਜਾ ਸਕਦਾ, ਦੇਖ ਕੇ ਪਤਾ ਲੱਗ।
ਕੈਸ਼ ਵੀ?
ਥੋੜ੍ਹਾ ਬਹੁਤਾ ਕੈਸ਼ ਸੀਗਾ, ਥੋੜ੍ਹਾ ਬਹੁਤਾ ਸਮਾਨ ਸੀਗਾ, ਉਹ ਅੰਦਾਜ਼ਾ ਦੇਖ ਕੇ ਹੀ ਲਾਇਆ ਜਾ ਸਕਦਾ, ਇੱਦਾਂ ਨਹੀਂ ਪਤਾ ਲੱਗਦਾ।
ਕੈਸ਼ ਨੁਕਸਾਨ ਕਿੰਨਾ ਕੁ ਹੈ?
ਕੋਈ ਅੰਦਾਜ਼ਾ ਨਹੀਂ ਸ਼ਾਹ ਜੀ, ਸੁਨਿਆਰਿਆਂ ਗੱਲਾਂ ਤੁਹਾਨੂੰ ਪਤਾ ਪਿਆ ਹੁੰਦਾ ਵਾ, ਕੋਈ ਹਿਸਾਬ ਤੇ ਹੁੰਦਾ ਨਹੀਂ ਰਬੜ ਤੇ। ਇਹ ਹੈ ਕਿ ਅੰਦਾਜ਼ਾ ਹੁਣ ਲਾ ਕੇ ਕਿੰਨੀ ਕਿੰਨੀ ਕੀ ਪੇਮੈਂਟ ਆਈ ਦੀ, ਉਸ ਹਿਸਾਬ ਨਾਲ ਹੀ ਪਤਾ ਲੱਗਦਾ।
ਕੀ ਹੁਣ ਪਤਾ
ਅੱਠ ਵੱਜ ਕੇ ਚਾਲੀ ਕੁ ਵਜੇ ਫੋਨ ਆਇਆ ਸੀ ਇੱਦਾਂ ਕਰਕੇ ਥਾਣੇ ਦੇ ਅਗਲੇ ਪਾਸੇ ਜਿਹੜੀ ਜਦੋਂ ਮੋੜ ਦੇ ਮੋੜ ਬੱਸ ਸਟੈਂਡ ਦੇ ਸਾਹਮਣੇ ਖੋਹ ਹੋ ਗਈ ਹੈ ਗਨ ਪੁਆਇੰਟ ਤੇ। ਮੌਕੇ ਦੇਖਿਆ ਜਾ ਕੇ ਉਹਦੀ ਅਤੁਲ ਕੁਮਾਰ ਸੀ ਦੁਕਾਨ ਦਾ ਮਾਲਕ। ਉਹਨੇ ਦੱਸਿਆ ਵੀ ਮੇਰੀ ਚੈਨੀ ਖੋਹ ਕੇ ਲੈ ਤਿੰਨ ਮੁੰਡੇ ਮੋਟਰਸਾਈਕਲ ਤੇ ਆਏ ਸੀ ਸਪਲੈਂਡਰ ਤੇ, ਮੈਨੂੰ ਲੈ ਕੇ ਗਨ ਪੁਆਇੰਟ ਤੇ ਮੇਰੀ ਚੈਨੀ ਲਾਹ ਲਈ, ਮੇਰੀ ਡਾਇਮੰਡ ਦੀ ਮੁੰਦਰੀਆਂ ਸੀ ਦੋ, ਡੇਢ ਲੱਖ ਰੁਪਏ ਕੈਸ਼ ਸੀ, ਬਾਕੀ ਹੋਰ ਸਮਾਨ ਸੀ ਤੇ ਨਾਲ ਹੀ ਡੀਵੀਆਰ ਵਗੈਰਾ ਨਾਲ ਲਾ ਕੇ ਲੈ ਗਏ। ਬਾਕੀ ਕੇਸ ਰਜਿਸਟਰ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਹੈ, ਜਲਦੀ ਦੋਸ਼ੀ ਫੜ ਲਏ ਜਾਣਗੇ।
ਤਿੰਨ ਬੰਦੇ ਆਏ, ਗਨ ਪੁਆਇੰਟ ਤੇ ਆ ਕੇ ਮੇਰਾ ਉਹਨਾਂ ਨੇ ਗੱਲਾ ਗੁੱਲਾ ਦੋਨੋਂ ਪੇਟੀ ਪੂਟੀ ਫਰੋਲੀ ਹੈ। ਗਨ ਪੁਆਇੰਟ ਤੇ ਮੈਨੂੰ ਪੁੱਛਿਆ ਕੈਮਰੇ ਵਗੈਰਾ ਮੇਰੇ ਕਿੱਥੇ, ਡੀਵੀਆਰ ਵਗੈਰਾ ਕਿੱਥੇ, ਉਹ ਕਢਾਇਆ ਉਹਨਾਂ ਨੇ।
ਮੈਨੂੰ ਲੈ ਕੇ ਗਨ ਪੁਆਇੰਟ ਤੇ ਮੇਰੀ ਚੈਨੀ ਲਾਹ ਲਈ, ਮੇਰੀ ਡਾਇਮੰਡ ਦੀ ਮੁੰਦਰੀਆਂ ਸੀ ਦੋ, ਡੇਢ ਲੱਖ ਰੁਪਏ ਕੈਸ਼ ਸੀ, ਬਾਕੀ ਹੋਰ ਸਮਾਨ ਸੀ।
ਮੈਂ ਆਪਣੀ ਦੁਕਾਨ ਤੇ ਬਿੱਲ ਬਣਾਉਂਦਾ ਪਿਆ ਸੀ, ਸਡਨਲੀ ਤਿੰਨ ਬੰਦੇ ਆਏ, ਗਨ ਪੁਆਇੰਟ ਤੇ ਆ ਕੇ ਮੇਰਾ ਉਹਨਾਂ ਨੇ ਗੱਲਾ ਗੁੱਲਾ ਦੋਨੋਂ ਪੇਟੀ ਪੂਟੀ ਫਰੋਲੀ ਹੈ। ਗਨ ਪੁਆਇੰਟ ਤੇ ਮੈਨੂੰ ਪੁੱਛਿਆ ਕੈਮਰੇ ਵਗੈਰਾ ਮੇਰੇ ਕਿੱਥੇ, ਡੀਵੀਆਰ ਵਗੈਰਾ ਕਿੱਥੇ, ਉਹ ਕਢਾਇਆ ਉਹਨਾਂ ਨੇ, ਦੌੜੇ ਪਏ। ਇਹ ਚੀਜ਼।
ਤੇ ਗੱਲ ਗੱਲ ਕਰੀਏ ਨੁਕਸਾਨ ਦੀ ਤੇ ਕਿੰਨਾ ਕੁ ਨੁਕਸਾਨ ਹੈ?
ਸਰ, ਨੁਕਸਾਨ ਦਾ ਅੰਦਾਜ਼ਾ ਹਜੇ ਨਹੀਂ ਲਾਇਆ ਜਾ ਸਕਦਾ, ਦੇਖ ਕੇ ਪਤਾ ਲੱਗ।
ਕੈਸ਼ ਵੀ?
ਥੋੜ੍ਹਾ ਬਹੁਤਾ ਕੈਸ਼ ਸੀਗਾ, ਥੋੜ੍ਹਾ ਬਹੁਤਾ ਸਮਾਨ ਸੀਗਾ, ਉਹ ਅੰਦਾਜ਼ਾ ਦੇਖ ਕੇ ਹੀ ਲਾਇਆ ਜਾ ਸਕਦਾ, ਇੱਦਾਂ ਨਹੀਂ ਪਤਾ ਲੱਗਦਾ।
ਕੈਸ਼ ਨੁਕਸਾਨ ਕਿੰਨਾ ਕੁ ਹੈ?
ਕੋਈ ਅੰਦਾਜ਼ਾ ਨਹੀਂ ਸ਼ਾਹ ਜੀ, ਸੁਨਿਆਰਿਆਂ ਗੱਲਾਂ ਤੁਹਾਨੂੰ ਪਤਾ ਪਿਆ ਹੁੰਦਾ ਵਾ, ਕੋਈ ਹਿਸਾਬ ਤੇ ਹੁੰਦਾ ਨਹੀਂ ਰਬੜ ਤੇ। ਇਹ ਹੈ ਕਿ ਅੰਦਾਜ਼ਾ ਹੁਣ ਲਾ ਕੇ ਕਿੰਨੀ ਕਿੰਨੀ ਕੀ ਪੇਮੈਂਟ ਆਈ ਦੀ, ਉਸ ਹਿਸਾਬ ਨਾਲ ਹੀ ਪਤਾ ਲੱਗਦਾ।
ਕੀ ਹੁਣ ਪਤਾ।
ਅੱਠ ਵੱਜ ਕੇ ਚਾਲੀ ਕੁ ਵਜੇ ਫੋਨ ਆਇਆ ਸੀ ਇੱਦਾਂ ਕਰਕੇ ਥਾਣੇ ਦੇ ਅਗਲੇ ਪਾਸੇ ਜਿਹੜੀ ਜਦੋਂ ਮੋੜ ਦੇ ਮੋੜ ਬੱਸ ਸਟੈਂਡ ਦੇ ਸਾਹਮਣੇ ਖੋਹ ਹੋ ਗਈ ਹੈ ਗਨ ਪੁਆਇੰਟ ਤੇ। ਮੌਕੇ ਦੇਖਿਆ ਜਾ ਕੇ ਉਹਦੀ ਅਤੁਲ ਕੁਮਾਰ ਸੀ ਦੁਕਾਨ ਦਾ ਮਾਲਕ। ਉਹਨੇ ਦੱਸਿਆ ਵੀ ਮੇਰੀ ਚੈਨੀ ਖੋਹ ਕੇ ਲੈ ਤਿੰਨ ਮੁੰਡੇ ਮੋਟਰਸਾਈਕਲ ਤੇ ਆਏ ਸੀ ਸਪਲੈਂਡਰ ਤੇ, ਮੈਨੂੰ ਲੈ ਕੇ ਗਨ ਪੁਆਇੰਟ ਤੇ ਮੇਰੀ ਚੈਨੀ ਲਾਹ ਲਈ, ਮੇਰੀ ਡਾਇਮੰਡ ਦੀ ਮੁੰਦਰੀਆਂ ਸੀ ਦੋ, ਡੇਢ ਲੱਖ ਰੁਪਏ ਕੈਸ਼ ਸੀ, ਬਾਕੀ ਹੋਰ ਸਮਾਨ ਸੀ ਤੇ ਨਾਲ ਹੀ ਡੀਵੀਆਰ ਵਗੈਰਾ ਨਾਲ ਲਾ ਕੇ ਲੈ ਗਏ। ਬਾਕੀ ਕੇਸ ਰਜਿਸਟਰ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਹੈ, ਜਲਦੀ ਦੋਸ਼ੀ ਫੜ ਲਏ ਜਾਣਗੇ।